ਰੋਜ਼ ਘੱਟੋ ਘੱਟ 30 ਮਿੰਟ ਆਪਣੇ ਪੇਰੈਂਟਸ ਦੇ ਨਾਲ ਜ਼ਰੂਰ ਗੁਜ਼ਾਰੋ। ਇੱਧਰ ਉੱਧਰ ਦੀ ਕੋਈ ਵੀ ਗੱਲ ਕਰੋ, ਖੁਦ ਵੀ ਹੱਸੋ, ਉਹਨਾਂ ਨੂੰ ਵੀ ਹਸਾਓ, ਕੋਈ ਜੋਕ ਸੁਣਾਓ ਅਤੇ ਉਹਨਾਂ ਦੀ ਪੁਰਾਣੀ ਯਾਦ ਤਾਜ਼ੀ ਕਰਵਾਓ। ਉਹਨਾਂ ਦੇ ਸਕੂਲ ਕਾਲਜ ਦੀ ਕੋਈ ਗੱਲ ਪੁੱਛ ਲਓ, ਕੁਝ ਕਿੱਸੇ ਪੁੱਛੋ, ਕਿਸ ਤਰ੍ਹਾਂ ਦੀ ਸੀ ਉਹਨਾਂ ਦੀ ਸਕੂਲ ਲਾਈਫ। ਕੋਈ ਵੀ ਗੱਲ ਕਰੋ, ਪਰ ਗੱਲ ਜ਼ਰੂਰ ਕਰੋ। ਦੇਖਣਾ ਉਹ ਜਦੋਂ ਆਪਣੇ ਕਿੱਸੇ ਦੱਸਣਗੇ ਤਾਂ ਉਹਨਾਂ ਦੀਆਂ ਅੱਖਾਂ 'ਚ ਚਮਕ ਆਉਣੀ ਸ਼ੁਰੂ ਹੋ ਜਾਵੇਗੀ। ਦੋਸਤ, ਜਿਵੇਂ ਜਿਵੇਂ ਤੁਸੀਂ ਵੱਡੇ ਹੋ ਰਹੇ ਹੋ, ਤੁਹਾਡੇ ਮਾਤਾ ਪਿਤਾ ਬੁੱਢੇ ਹੋ ਰਹੇ ਨੇ ਅਤੇ ਇਹ ਸਮਾਂ ਫਿਰ ਦੁਬਾਰਾ ਨਹੀਂ ਆਵੇਗਾ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਬੜਾ ਅਫਸੋਸ ਹੁੰਦਾ ਹੈ ਕਿ ਕਾਸ਼ ਇਹ ਕਰ ਲੈਂਦਾ, ਉਹ ਕਰ ਲੈਂਦਾ, ਅਤੇ ਉਹਨਾਂ ਦਾ ਕਰਜ਼ਾ ਸਾਰੀ ਜ਼ਿੰਦਗੀ ਨਹੀਂ ਉਤਾਰ ਸਕਦੇ। ਉਹਨਾਂ ਨੂੰ ਸਮਾਂ ਦੇ ਕੇ ਉਹਨਾਂ ਦਾ ਕਰਜ਼ ਦਾ ਵਿਆਜ ਜ਼ਰੂਰ ਉਤਾਰ ਸਕਦੇ ਹਾਂ। ਆਸੇ ਪਾਸੇ ਹੀ ਰਹਿਣਾ ਆਪਣੇ ਮਾਂ ਬਾਪ ਦੇ। ਸੈਕਿੰਡ ਨੰਬਰ, ਭੁੱਲ ਕੇ ਵੀ ਆਪਣੇ ਮਾਤਾ ਪਿਤਾ ਨਾਲ ਉੱਚੀ ਆਵਾਜ਼ 'ਚ ਗੱਲ ਨਾ ਕਰਨਾ, ਮਿਸਬਿਹੇਵ ਨਾ ਕਰਨਾ। ਉਹਨਾਂ ਨੂੰ ਕਦੇ ਅਹਿਸਾਸ ਨਾ ਹੋਵੇ ਕਿ ਹੁਣ ਅਸੀਂ ਬੁੱਢੇ ਹੋ ਰਹੇ ਹਾਂ ਤਾਂ ਸਾਡੇ ਨਾਲ ਇਸ ਤਰ੍ਹਾਂ ਗੱਲ ਕੀਤੀ ਜਾ ਰਹੀ ਹੈ। ਯਾਦ ਰਹੇ, ਤੁਹਾਡੀ ਵਜ੍ਹਾ ਨਾਲ ਉਹਨਾਂ ਦੀ ਅੱਖ 'ਚੋਂ ਨਿਕਲਿਆ ਇੱਕ ਹੰਝੂ ਤੁਹਾਡੀ ਸਾਰੀ ਜ਼ਿੰਦਗੀ ਬਰਬਾਦ ਕਰ ਸਕਦਾ ਹੈ। ਮਾਂ ਬਾਪ ਤਾਂ ਫਿਰ ਵੀ ਮਾਫ਼ ਕਰ ਦੇਣਗੇ, ਪਰ ਉਹ ਮਾਫ਼ ਨਹੀਂ ਕਰੇਗਾ। ਨੰਬਰ 3, ਬਿਨਾਂ ਮਾਂ ਬਾਪ ਦੇ ਪੈਰੀਂ ਹੱਥ ਲਗਾਏ ਘਰ 'ਚੋਂ ਬਾਹਰ ਨਾ ਨਿਕਲਣਾ। ਆਪਣੇ ਦਿਨ ਦੀ ਸ਼ੁਰੂਆਤ ਉਹਨਾਂ ਦਾ ਆਸ਼ੀਰਵਾਦ ਲੈ ਕੇ ਕਰਨਾ। ਮੈਂ ਆਪਣੇ ਪਰਸਨਲ ਐਕਸਪੀਰੀਅੰਸ ਨਾਲ ਦੱਸ ਰਿਹਾ ਹਾਂ ਕਿ ਇਹ ਅਜਿਹਾ ਸੁਰੱਖਿਆ ਕਵਚ ਹੈ ਜੋ ਤੁਹਾਨੂੰ ਵੱਡੀ ਤੋਂ ਵੱਡੀ ਮੁਸ਼ਕਲ ਤੋਂ ਬਚਾ ਦੇਵੇਗਾ। ਦਿਲ ਤੋਂ ਦਿੱਤੇ ਉਹਨਾਂ ਦੇ ਆਸ਼ੀਰਵਾਦ ਨੂੰ ਭਗਵਾਨ ਵੀ ਨਹੀਂ ਟਾਲ ਸਕਦੇ। ਇਹਨਾਂ ਤਿੰਨ ਚੀਜ਼ਾਂ 'ਤੇ ਅਮਲ ਕਰਨਾ ਸ਼ੁਰੂ ਕਰ ਦੇਣਾ, ਮੇਰਾ ਵਾਅਦਾ ਹੈ, ਦੇਵਤੇ ਵੀ ਤੁਹਾਨੂੰ ਅੱਗੇ ਵਧਣ ਤੋਂ ਨਹੀਂ ਰੋਕ ਸਕਦੇ। ਸ਼ੁਕਰੀਆ।